ਮਾਰਚ ਦਾ ਕਾਰਨ ਕੀ ਹੈ? ਸਰਕਾਰ FIR ਕਰ ਚੁੱਕੀ ਹੈ, ਫਿਰ ਵੀ ਤੁਹਾਨੂੰ ਕਿਉਂ ਲੱਗਦਾ ਵੀ ਹਜੇ ਵੀ ਮਾਰਚ ਦੀ ਜ਼ਰੂਰਤ ਇਸ ਮਸਲੇ ਦੇ ਵਿੱਚ ਹੈ?
ਪਰ ਇਹਦੇ ਕੇਸ ਵਿੱਚ 10 ਦਿਨ ਤੋਂ ਬਾਅਦ ਅਨਨੋਨ FIR ਦਰਜ ਕਰਕੇ ਇਹਨੇ ਬਾਈਬਲ ਦਾ ਇੱਕ ਇਤਿਹਾਸ ਰਿਪੀਟ ਕੀਤਾ, ਦੱਸਤਾ ਲੋਕਾਂ ਨੂੰ ਕਿ ਜਿੱਦਾਂ ਦੇ ਉਹ ਅਕਾਲੀ ਸੀਗੇ, ਭਗਵੰਤ ਮਾਨ ਦੀ ਕਾਰਜਸ਼ੈਲੀ ਤੇ ਇਹਦਾ ਜਿਹੜਾ ਨਜ਼ਰੀਆ ਵਾ ਪੰਜਾਬ ਦੇ ਸਿੱਖਾਂ ਤੇ ਕਿਸਾਨਾਂ ਦੇ ਪ੍ਰਤੀ ਉਦਾਂ ਦਾ ਹੀ ਹੈ। ਜਿਹੜਾ ਪਿਛਲੇ 20 ਦਿਨ ਦਾ ਭਗਵੰਤ ਮਾਨ ਦੀ ਜਿਹੜੀ ਚੁੱਪੀ ਆ, ਉਹ ਉੱਥੋਂ ਦਰਸਾਉਂਦੀ ਕਿ ਉਹ ਬੀਜੇਪੀ ਤੋਂ ਡਰਦਾ ਵਾ ਕਿ ਮੇਰੀ ਹਾਏ ਸਰਕਾਰ ਨਾ ਤੋੜ ਦੇਣ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਕਿਸਾਨ ਕਿਉਂ ਬੈਰੀਕੇਡ ਤੋੜਨ ਪੰਜਾਬ ਦੇ ਵਿੱਚ? ਜੇ ਤੂੰ ਲਾਏ ਨਹੀਂ ਗਏ ਤੇ ਹਰਿਆਣੇ ਦੇ ਬੈਰੀਕੇਡ ਤਾਂ ਪੰਜਾਬ ਦੀ ਪੁਲਿਸ ਨੂੰ ਤੋੜਨੇ ਚਾਹੀਦੇ ਸੀਗੇ। That was the law, that is the rule of the law.
ਮੁੱਖ ਮੰਤਰੀ ਕਹਿੰਦੇ ਆ ਕਿ ਮੈਂ ਮੀਟਿੰਗਾਂ ਦੇ ਵਿੱਚ ਕਿਸਾਨਾਂ ਦਾ ਵਕੀਲ ਹੁੰਦਾ।
ਜੇ ਵਾਕਈ ਵਕੀਲ ਆ, ਇਹਨੂੰ ਬਜਟ ਇਜਲਾਸ ਨਹੀਂ ਸੀ ਬੁਲਾਉਣਾ ਚਾਹੀਦਾ। ਪਹਿਲਾਂ ਸਪੈਸ਼ਲ ਸੈਸ਼ਨ ਪੰਜਾਬ ਦੀ ਵਿਧਾਨ ਸਭਾ ਦਾ ਬੁਲਾ ਕੇ ਸਾਰੀਆਂ ਪਾਰਟੀਆਂ ਦੀ ਸਪੋਰਟ ਲੈ ਕੇ ਇੱਕ ਮਤਾ ਪਾਸ ਕਰਦੇ ਕਿ ਅਸੀਂ ਬੀਜੇਪੀ ਦੇ ਰਵੱਈਏ ਨੂੰ ਕੰਡੈਮ ਕਰਦੇ ਹਾਂ, ਅਸੀਂ MSP ਨੂੰ ਕਾਨੂੰਨ ਬਣਾਇਆ ਜਾਵੇ ਉਹਦੀ ਸਪੋਰਟ ਕਰਦੇ ਹਾਂ, ਔਰ ਇੱਕ ਡੈਲੀਗੇਸ਼ਨ ਲੀਡ ਕਰਦਾ ਹੈ ਪ੍ਰਾਈਮ ਮਿਨਿਸਟਰ ਨੂੰ ਭਗਵੰਤ ਮਾਨ ਕਿ ਆਓ ਚੱਲੀਏ ਯਾਰ ਸਾਰੇ ਆਪਾਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਸੁਖਪਾਲ ਸਿੰਘ ਖਹਿਰਾ ਤੇ ਕਾਂਗਰਸ ਪਾਰਟੀ ਅੱਜ ਇੱਕ ਮਾਰਚ ਕੱਢ ਰਹੇ ਆ ਸ਼ੁਭਕਰਨ ਦੇ ਇਨਸਾਫ ਨੂੰ ਲੈ ਕੇ।
ਤੁਰੇ ਚਲੋ, ਤੁਰੇ ਵੀ ਚਲੋ ਨਾਲ, ਟੁੱਟੇ ਨਾ ਯਾਰ।
ਸ਼ੁਭਕਰਨ ਸਿੰਘ ਉਹ ਨੌਜਵਾਨ ਜਿਹੜਾ ਮੋਰਚੇ ਦੇ ਵਿੱਚ ਸ਼ਹੀਦ ਹੋ ਜਾਂਦਾ। ਖਹਿਰਾ ਸਾਹਿਬ, ਮਾਰਚ ਦਾ ਕਾਰਨ ਕੀ ਹੈ? ਸਰਕਾਰ FIR ਕਰ ਚੁੱਕੀ ਹੈ, ਫਿਰ ਵੀ ਤੁਹਾਨੂੰ ਕਿਉਂ ਲੱਗਦਾ ਵੀ ਹਜੇ ਵੀ ਮਾਰਚ ਦੀ ਜ਼ਰੂਰਤ ਇਸ ਮਸਲੇ ਦੇ ਵਿੱਚ ਹੈ?
ਇਹ ਤਾਂ ਬੜਾ ਮਾਮੂਲੀ ਜਿਹਾ ਅਕਾਲੀ ਟਾਈਪ ਇਨਸਾਫ ਦਿੱਤਾ, ਜਿਹੜਾ ਜਿੱਦਾਂ ਬਹਿਬਲ ਕਲਾਂ ਦੇ ਵਿੱਚ ਉਸ ਵਕਤ ਦੀ ਸੁਖਬੀਰ ਬਾਦਲ ਦੀ ਸਰਕਾਰ ਨੇ ਦੋ ਸਿੱਖ ਨੌਜਵਾਨ ਮਾਰਤੇ ਸੀ ਪੁਲਿਸ ਨੇ ਗੋਲੀ ਮਾਰ ਕੇ, ਤੇ ਇਹਨਾਂ ਨੇ ਪਰਚਾ ਦਰਜ ਕੀਤਾ ਸੀ ਅਣਪਛਾਤੇ ਪੁਲਿਸ ਤੇ। ਭਗਵੰਤ ਮਾਨ ਦੀ ਵੀਡੀਓਜ਼ ਕੱਢ ਲਓ ਉਦੋਂ ਦੀਆਂ, ਉਹ ਕਹਿੰਦਾ ਸੀਗਾ ਕਦੀ ਪੁਲਿਸ ਵੀ ਅਣਪਛਾਤੀ ਹੋ ਸਕਦੀ? ਉਹਦਾ ਹਰ ਇੱਕ ਦਾ ਸਰਵਿਸ ਨੰਬਰ ਆ, ਉਹਦੇ ਨੇਮ ਪਲੇਟ ਆ, ਉਹਦੀ ਜਿਹੜੀ ਬੰਦੂਕ ਆ ਉਹਦੇ ਵਿੱਚ ਜਿਹੜੇ ਜਿੰਨੇ ਵੀ ਕੋਈ ਪੈਂਦੇ ਨੇ ਕਾਰਤੂਸ ਵਗੈਰਾ ਜਾਂ ਗੋਲੀਆਂ ਪੈਂਦੀਆਂ, ਉਹ ਗਿਣਤੀ ਦੀਆਂ ਹੁੰਦੀਆਂ, ਉਹ ਪੁਲਿਸ ਸਟੇਸ਼ਨ ਵਿੱਚ ਰਿਕਾਰਡ ਹੁੰਦਾ। So police basically can not be unknown. ਪਰ ਇਹਦੇ ਕੇਸ ਵਿੱਚ 10 ਦਿਨ ਤੋਂ ਬਾਅਦ ਅਨਨੋਨ FIR ਦਰਜ ਕਰਕੇ ਇਹਨੇ ਬਾਈਬਲ ਦਾ ਇੱਕ ਇਤਿਹਾਸ ਰਿਪੀਟ ਕੀਤਾ, ਦੱਸਤਾ ਲੋਕਾਂ ਨੂੰ ਕਿ ਜਿੱਦਾਂ ਦੇ ਉਹ ਅਕਾਲੀ ਸੀਗੇ, ਭਗਵੰਤ ਮਾਨ ਦੀ ਕਾਰਜਸ਼ੈਲੀ ਤੇ ਇਹਦਾ ਜਿਹੜਾ ਨਜ਼ਰੀਆ ਵਾ ਪੰਜਾਬ ਦੇ ਸਿੱਖਾਂ ਤੇ ਕਿਸਾਨਾਂ ਦੇ ਪ੍ਰਤੀ ਉਦਾਂ ਦਾ ਹੀ ਹੈ। ਨੰਬਰ 1। ਨੰਬਰ 2, 250 ਕਿਸਾਨ ਫੱਟੜ ਪਿਆ, ਸੰਗੀਨ ਸੱਟਾਂ ਲੱਗੀਆਂ ਨੇ ਲੋਕਾਂ ਦੇ ਔਰ ਔਰਤਾਂ ਦੇ ਲੱਗੀਆਂ ਨੇ। ਪ੍ਰੀਤਪਾਲ ਨੂੰ ਵਰਗਿਆਂ ਨੂੰ ਬੋਰੀਆਂ 'ਚ ਚੱਕ ਕੇ ਹਰਿਆਣਾ ਪੁਲਿਸ ਲੈ ਗਈ, ਲੱਤਾਂ ਤੋੜਤੀਆਂ, ਮੂੰਹ ਤੋੜਤੇ। ਉਹਨਾਂ ਦੀ FIR ਕੌਣ ਦਰਜ ਕਰੂ? 250 ਤੋਂ ਉੱਤੇ ਆ। ਤੀਸਰਾ, ਜਿਹੜੇ ਸਾਡੇ ਟਰੈਕਟਰ ਭੰਨੇ, ਸਾਡੇ ਨਿਸ਼ਾਨ ਸਾਹਿਬ ਨੂੰ ਪੈਰਾਂ ਥੱਲੇ ਕੁਚਲਿਆ, ਜੋ ਸਾਡੀ ਮਸ਼ੀਨਰੀ ਦਾ ਉਹਨਾਂ ਨੇ ਬੁਰਾ ਹਾਲ ਕੀਤਾ, ਕਿਸਾਨੀ ਝੰਡਿਆਂ ਨੂੰ ਪੈਰਾਂ ਥੱਲੇ ਰੋਲਿਆ, ਇਹ ਸਾਰੀਆਂ ਗੱਲਾਂ ਬਣਦੀਆਂ। ਤੇ ਸਭ ਤੋਂ ਇੰਪੋਰਟੈਂਟ ਆ ਕਿ they have invaded Punjab.
The Haryana Police has literally invaded the territory of Punjab, ਕਿਉਂਕਿ ਘੱਗਰ ਦਰਿਆ ਸਾਡਾ ਦਰਿਆ ਵਾ, ਉਹ ਪੁਲ ਸਾਡਾ ਵਾ, ਉਹਦੇ ਅੱਧ ਵਿੱਚ ਆਣ ਕੇ ਜਿਹੜਾ ਬੈਰੀਕੇਡਿੰਗ ਕੀਤੀ ਆ ਹਰਿਆਣਾ ਪੁਲਿਸ ਨੇ, ਉਹ ਭਗਵੰਤ ਮਾਨ ਨੂੰ ਅੱਜ ਉਸੇ ਦਿਨ ਆਪਣੀ ਪੁਲਿਸ ਭੇਜ ਕੇ ਤੋੜ ਦੇਣੀ ਚਾਹੀਦੀ ਸੀ। ਕਿਸਾਨਾਂ ਨੂੰ ਨਹੀਂ ਸੀ ਤੋੜਨੀ ਚਾਹੀਦੀ, ਪੰਜਾਬ ਪੁਲਿਸ ਨੂੰ, ਕਿਉਂਕਿ ਸਾਡੀ ਟੈਰੀਟਰੀ ਦੇ ਉੱਤੇ ਹਮਲਾ ਕੀਤਾ ਵਾ। ਔਰ ਜਿਹੜੀ ਪੁਲਿਸ ਇਹ ਰੋਜ਼ ਆਪਣੇ ਵਿਰੋਧੀਆਂ ਦੇ ਖਿਲਾਫ ਵਰਤਦਾ, ਝੂਠੇ ਪਰਚੇ ਦਿੰਦਾ, ਚੱਕ ਚੱਕ ਕੇ ਅੰਦਰ ਠੋਕਦਾ, ਤੇ ਹੁਣ ਇਹਦੀ ਪੁਲਿਸ ਕੀ ਕਰ ਰਹੀ ਹੈਗੀ? ਮੂਕ ਦਰਸ਼ਕ। ਸੋ ਇਸ ਕਰਕੇ ਇਹ ਜਿਹੜਾ ਕੀਤਾ ਗਿਆ, ਅਸੀਂ ਤਾਈਓ ਬੋਲਦੇ ਹਾਂ ਕਿਹਾ ਕਿ ਇਹ 100 ਚੋਂ 10 ਪੈਸੇ ਨਿਆਂ ਆ, 90 ਪੈਸੇ ਇਨਸਾਫ ਦੀ ਲੜਾਈ ਜਾਰੀ ਰਹੇਗੀ।
ਖਹਿਰਾ ਸਾਹਿਬ, ਪੁਲਿਸ ਤਾਂ ਤਕਰੀਬਨ ਉਹੀ ਕਰਦੀ ਆ ਜਿਹੜਾ ਕੋਈ ਵੀ ਸਰਕਾਰ ਚਾਹੇ ਕਿਸੇ ਦੀ ਹੋਵੇ, ਉਹ ਜੋ ਕਹਿੰਦੀ ਆ। ਤੇ ਫਿਲਹਾਲ ਮੈਂ khanori border ਦੀ ਤੁਹਾਨੂੰ ਗੱਲ ਦੱਸ ਦਿੰਦਾ, ਐਂਬੂਲੈਂਸ ਤੱਕ ਨੂੰ ਵੀ ਨਹੀਂ ਉਹ ਰੋਕਦੇ ਜਾਣ ਬੁੱਝ ਕੇ ਵੀ, ਜਿਵੇਂ ਉੱਥੇ ਅੱਗੇ ਜਾ ਕੇ ਪਤਾ ਹੀ ਆ ਉਹਨੂੰ ਮੁੜਨਾ ਪਊ, ਐਂਬੂਲੈਂਸ ਨੂੰ ਵੀ ਤੱਕ ਨੂੰ ਵੀ ਵੇਟ ਆ। ਉੱਥੇ ਸਰਕਾਰ ਦਾ ਕਿਸੇ ਵੀ ਤਰ੍ਹਾਂ ਦਾ ਸਪੋਰਟ ਸਿਸਟਮ ਕਿਸਾਨਾਂ ਦੇ ਲਈ ਹੈ ਹੀ ਨਹੀਂ, ਤੇ ਸਰਕਾਰ ਦਾਅਵਾ ਇਹ ਕਰ ਰਹੀ ਹੈ ਕਿ ਅਸੀਂ ਪੂਰੀ ਤਰ੍ਹਾਂ ਕਿਸਾਨਾਂ ਦੇ ਹੱਕ 'ਚ ਖੜੇ ਹਾਂ।
ਨਹੀਂ ਨਹੀਂ, ਉਹ ਐਵੇਂ ਫਰਾਡ ਹੈ ਨਾ ਜੀ। ਜਿਹੜਾ ਪਿਛਲੇ 20 ਦਿਨ ਦਾ ਭਗਵੰਤ ਮਾਨ ਦੀ ਜਿਹੜੀ ਚੁੱਪੀ ਆ, ਉਹ ਉੱਥੋਂ ਦਰਸਾਉਂਦੀ ਕਿ ਉਹ ਬੀਜੇਪੀ ਤੋਂ ਡਰਦਾ ਵਾ ਕਿ ਮੇਰੀ ਹਾਏ ਸਰਕਾਰ ਨਾ ਤੋੜ ਦੇਣ। ਕੱਲੇ ਲਫ਼ਜ਼ਾਂ ਦੀ ਥੋੜ੍ਹਾ ਸਪੋਰਟ ਹੁੰਦੀ ਆ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਕਿਸਾਨ ਕਿਉਂ ਬੈਰੀਕੇਡ ਤੋੜਨ ਪੰਜਾਬ ਦੇ ਵਿੱਚ? ਜੇ ਤੂੰ ਲਾਏ ਨਹੀਂ ਗਏ ਤੇ ਹਰਿਆਣੇ ਦੇ ਬੈਰੀਕੇਡ ਤਾਂ ਪੰਜਾਬ ਦੀ ਪੁਲਿਸ ਨੂੰ ਤੋੜਨੇ ਚਾਹੀਦੇ ਸੀਗੇ। That was the law, that is the rule of the law. ਇਸ ਕਰਕੇ ਇਹਦੀ ਫਰਜ਼ ਜਿਹੜੀ ਮਦਦ ਆ, ਉਹ ਤਾਂ FIR ਤੋਂ ਦਰਜ ਆ ਗਈ ਹੈ ਪਤਾ। ਗੈਰ ਅਣਪਛਾਤਿਆਂ ਤੇ ਜਦੋਂ ਪਰਚਾ ਦਰਜ ਕਰਤਾ, ਭਗਵੰਤ ਨੇ ਸੁਖਬੀਰ ਬਾਦਲ ਦੀ ਕੈਟਾਗਰੀ ਵਿੱਚ ਆਪਣੇ ਆਪ ਨੂੰ ਪਾ ਲਿਆ ਵਿੱਚ।
ਇੱਕ ਗੱਲ ਹੋਰ ਆ, ਥੋੜੀ ਹਟ ਕੇ ਆ, ਸਰਕਾਰ MSP ਨੂੰ ਲੈ ਕੇ ਅੱਜ ਕਿਸਾਨ ਲੜਾਈ ਲੜ ਰਹੇ ਆ, ਪਰ ਜੋ ਸਰਕਾਰ ਇਸ ਸਮੇਂ ਮੌਜੂਦਾ ਸੱਤਾ 'ਚ ਆ, ਇਹ ਮੁੱਖ ਮੰਤਰੀ ਵੀ ਕਹਿੰਦੇ ਰਹੇ ਆ ਔਰ ਔਨ ਰਿਕਾਰਡ ਹੈ, ਕੋਈ ਐ ਨਹੀਂ ਵੀ ਕੋਈ ਗੱਲ ਇਹ ਲੁਕੀ ਛਿਪੀ ਹੈ ਕਿਸੇ ਤੋਂ, ਕਿ ਅਸੀਂ MSP ਦੇਵਾਂਗੇ ਜੇ ਸਾਡੀ।
ਮੈਂ ਦੇਖਿਆ, ਮੈਂ ਸਭ ਕੁਝ ਸੁਣਿਆ ਵਾ, ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਭਗਵੰਤ ਮਾਨ ਦੀਆਂ ਵੀਡੀਓਜ਼ ਖੁਦ ਦੀਆਂ ਕਿ ਅਸੀਂ ਜਿਹੜਾ ਹੈਗਾ ਵਾ ਹਰ ਫਸਲ ਤੇ MSP ਦਿਆਂਗੇ। ਇਹਦੀ ਜਿਹੜੀ ਮਿਨਿਸਟਰ ਹੈਗੀ ਆ, ਉਹ ਤਾਂ ਚੁਟਕੀਆਂ ਮਾਰ ਕੇ ਕਹਿੰਦੀ ਸੀ ਕਿ ਜਿਹੜੀ ਬੀਬੀ ਆ ਗਗਨ ਅਨਮੋਲ, ਕਿ ਹਰ ਫਸਲ ਤੇ ਦਿਆਂਗੇ, ਤੁਸੀਂ ਪਾਸੇ ਹਟ ਜਾਓ, ਤੇ ਹੁਣ ਮੁੱਕਰਦੇ ਕਾਹਦੇ ਲਈ ਆ? ਇਸ ਕਰਕੇ ਇਹ ਫੇਲ ਹੋਏ ਨੇ। ਔਰ ਇਹ ਤਾਂ MSP ਮਾਮੂਲੀ ਜੀ ਮੱਕੀ ਦੀ ਤੇ ਮੂੰਗੀ ਦੀ ਨਹੀਂ ਦੇ ਸਕੇ। 90% ਫਸਲ ਡਿਸਟ੍ਰੈਸ ਸੇਲ ਤੇ ਗਈ ਆ। ਇਹ ਤਾਂ ਜਿਹੜਾ ਕਹਿੰਦਾ ਸੀ ਮੁਰਗੀ ਦਾ ਤੇ ਮੈਂ ਦਊਂਗਾ ਜੀ, ਮੱਕੀ ਦਾ, ਮੁਰਗੀ ਦਾ ਤੇ ਬੱਕਰੀਆਂ ਦਾ ਹਰਜਾਨਾ, ਉਹ ਤਾਂ ਅੱਜ ਤਾਈਂ ਹੜ੍ਹਾਂ ਦਾ ਹਰਜਾਨਾ ਨਹੀਂ ਦਿੱਤਾ। ਜਿਹੜਾ ਪਿਛਲੇ ਸਾਲ ਖਰਾਬ ਹੋਇਆ ਨਰਮਾ, ਝੋਨਾ, ਕਣਕ, ਕਿਸੇ ਗੱਲ ਦਾ ਹਰਜਾਨਾ ਨਹੀਂ ਦਿੱਤਾ। ਸੋ ਇਸ ਕਰਕੇ ਇਹਦੀ ਗੱਲ ਤੇ ਉੱਤੇ ਯਕੀਨ ਜਿਹੜਾ ਹੈਗਾ ਕਰਨਾ ਉਹ ਸਰਾਸਰ ਗਲਤ ਹੈ। ਪਰ ਸਭ ਤੋਂ ਡੇਂਜਰਸ ਜਿਹੜੀ ਚੀਜ਼ ਗੇਮ ਪਲੇ ਕੀਤੀ ਆ, ਇਹ ਬੇਸਿਕਲੀ ਬੀਜੇਪੀ ਦੀ ਲਾਈਨ ਟੋ ਕੀਤੀ ਆ, ਕਿਉਂਕਿ ਪੰਜਾਬ ਦੀ ਟੈਰੀਟਰੀ ਵਿੱਚ ਬੈਰੀਕੇਡਿੰਗ ਲਾਉਣ ਦੇਣਾ ਮਤਲਬ ਕਿ ਬੀਜੇਪੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਗੱਲ ਹੈਗੀ ਆ। ਜਿੱਦਾਂ NSA ਲਾਈ ਸੀ ਨਾ ਇਹਨੇ ਅੰਮ੍ਰਿਤਪਾਲ ਤੇ, ਇਹ ਉਸੇ ਤਰਜ਼ ਤੇ ਇਸ਼ਾਰੇ ਦੇ ਉੱਤੇ ਬੀਜੇਪੀ ਦੀ ਖੇਡ ਭਗਵੰਤ ਮਾਨ ਖੇਡ ਰਿਹਾ। ਬਾਕੀ ਕਹਿਣ ਨੂੰ, ਕਮੇਡੀ ਕਰਨ ਨੂੰ, ਮਾੜੇ ਮੋਟੇ ਵਿਰੋਧੀਆਂ ਤੇ ਤੰਜ਼ ਕੱਸਣੇ ਉਹ ਅਲੱਗ ਗੱਲ ਹੈ, ਲੇਕਿਨ ਅਸਲ ਵਿਸ਼ਾ ਜਿਹੜਾ ਹੈਗਾ that he has miserably failed to protect the rights of Punjab.
ਮੁੱਖ ਮੰਤਰੀ ਕਹਿੰਦੇ ਆ ਕਿ ਮੈਂ ਮੀਟਿੰਗਾਂ ਦੇ ਵਿੱਚ ਕਿਸਾਨਾਂ ਦਾ ਵਕੀਲ ਹੁੰਨਾ, ਵਕੀਲ ਬਣ ਕੇ ਮੈਂ ਉਸ ਮੀਟਿੰਗ ਦੇ ਵਿੱਚ ਬੈਠਦਾ ਜਿਹੜੀ ਮੰਤਰੀਆਂ ਦੇ ਨਾਲ ਹੁੰਦੀ ਹੈ। ਦੂਸਰੇ ਪਾਸੇ FIR ਕਰਾਉਣ ਲਈ ਜਿਸ ਰਸਤੇ ਤੋਂ ਤੁਸੀਂ ਸ਼ਾਇਦ ਆਏ ਹੋਵੋਗੇ, ਇਸ ਰਾਮਪੁਰੇ ਦੇ ਵਿੱਚ ਧਰਨਾ ਲਾਉਣਾ ਪਿਆ ਬਕਾਇਦਾ, 3 ਦਿਨ ਧਰਨਾ।
ਹਾਂ ਬਿਲਕੁਲ, ਸੜਕਾਂ ਜਾਮ ਨੇ, ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਸਾਡਾ ਪ੍ਰੋਗਰਾਮ ਸੀਗਾ, ਤਾਂ ਹੀ ਤਾਂ ਮੈਂ ਕਿਹਾ ਕਿ ਮਾਮੂਲੀ ਜਿਹਾ ਇਨਸਾਫ ਹੋਇਆ। ਉਹ ਕਹਿੰਦੇ ਨੇ ਅੰਗਰੇਜ਼ੀ ਵਿੱਚ "Justice delayed is justice denied." ਔਰ ਜਿਹੜੀ ਇਹ ਗੱਲਾਂ ਕਰ ਰਹੇ ਹੈਗੇ ਆ ਕਿ ਮੈਂ ਵਕੀਲ ਆ, ਜੇ ਵਾਕਈ ਵਕੀਲ ਆ, ਇਹਨੂੰ ਬਜਟ ਇਜਲਾਸ ਨਹੀਂ ਸੀ ਬੁਲਾਉਣਾ ਚਾਹੀਦਾ। ਪਹਿਲਾਂ ਸਪੈਸ਼ਲ ਸੈਸ਼ਨ ਪੰਜਾਬ ਦੀ ਵਿਧਾਨ ਸਭਾ ਦਾ ਬੁਲਾ ਕੇ, ਸਾਰੀਆਂ ਪਾਰਟੀਆਂ ਦੀ ਸਪੋਰਟ ਲੈ ਕੇ ਇੱਕ ਮਤਾ ਪਾਸ ਕਰਦੇ ਕਿ ਅਸੀਂ ਬੀਜੇਪੀ ਦੇ ਰਵੱਈਏ ਨੂੰ ਕੰਡੈਮ ਕਰਦੇ ਹਾਂ, ਅਸੀਂ ਐਮਐਸਪੀ ਨੂੰ ਕਾਨੂੰਨ ਬਣਾਇਆ ਜਾਵੇ ਉਹਦੀ ਸਪੋਰਟ ਕਰਦੇ ਹਾਂ, ਔਰ ਇੱਕ ਡੈਲੀਗੇਸ਼ਨ ਲੀਡ ਕਰਦਾ ਹੈ ਪ੍ਰਾਈਮ ਮਿਨਿਸਟਰ ਨੂੰ ਭਗਵੰਤ ਮਾਨ ਕਿ ਆਓ ਚੱਲੀਏ ਯਾਰ ਸਾਰੇ ਆਪਾਂ, ਤੁਸੀਂ ਸਾਡੇ ਨਾਲ ਚੱਲੋ ਤੇ ਆਪਾਂ ਜਾ ਕੇ ਉਹਨੂੰ ਕਹੀਏ ਕਿ ਤੂੰ ਇੰਨਾ ਅਨਿਆਏ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਕਿਉਂ ਕਰ ਰਿਹਾ ਹੋ? ਇੰਨੀ ਗੱਲ ਤਾਂ ਕੀਤੀ ਨਹੀਂ ਗਈ। ਉਹ ਬਜਟ ਇਜਲਾਸ ਕੱਲ ਦੇਖੋ ਸ਼ੁਰੂ ਹੋਣਾ ਸ਼ੁੱਕਰਵਾਰ, 2 ਦਿਨ ਛੁੱਟੀਆਂ ਵਾ, ਫਰਜ਼ੀ ਬਜਟ, ਫਰਜ਼ੀ ਇਜਲਾਸ। ਸੋ ਕਾਂਗਰਸ ਦੀ ਮੈਂ ਸਮਝਦਾ ਕਿ ਰਣਨੀਤੀ ਇਹੀ ਹੋਊਗੀ ਕਿ ਅਸੀਂ ਇਸ ਇਜਲਾਸ ਨੂੰ ਉਦੋਂ ਤਾਈਂ ਨਹੀਂ ਚੱਲਣ ਦਿਆਂਗੇ ਜਦੋਂ ਤਾਈਂ 250 ਕਿਸਾਨਾਂ ਤੇ ਪਰਚਾ ਨਾ ਹੋਵੇ, ਇਹਦੇ 'ਚ ਬੰਦੇ ਨਾਮਜ਼ਦ ਨਾ ਕੀਤੇ ਜਾਣ ਸ਼ੁਭਕਰਨ ਵਾਲਾ FIR 'ਚ, ਔਰ ਟਰੈਕਟਰਾਂ ਦੀ ਭੰਨ ਤੋੜ ਦੇ ਉੱਤੇ ਬਕਾਇਦਾ ਕਾਰਵਾਈ, ਤੇ ਜਿਹੜੀ ਸਾਡੀ ਟੈਰੀਟਰੀ ਵਿੱਚ ਉਹਨਾਂ ਨੇ ਇਨਵੇਜਨ ਕੀਤੀ ਹੈ, ਜਿਹੜਾ ਹਮਲਾ ਕੀਤਾ ਪੰਜਾਬ ਦੀ ਆਜ਼ਾਦੀ ਦੇ ਉੱਤੇ, ਉਹਦਾ ਹਿਸਾਬ ਭਗਵੰਤ ਮਾਨ ਨਹੀਂ ਲਊਗਾ, ਵਰਨਾ ਸੈਸ਼ਨ ਚੱਲੇਗਾ ਨਹੀਂ ਜੀ।
ਮੇਰਾ ਆਖਰੀ ਸਵਾਲ ਆ ਤੁਹਾਨੂੰ, ਤੁਸੀਂ ਕਿਸਾਨ ਸਾਰਾ ਜਿਹੜਾ ਕਾਂਗਰਸ ਦਾ ਵਿੰਗ ਆ ਉਹ ਪੂਰਾ ਦੇਖਦੇ ਹੋ ਦੇਸ਼ ਭਰ ਦੇ ਵਿੱਚ, ਪਰ ਪੰਜਾਬ ਆ ਜਿਹੜਾ ਖਾਸ ਤੌਰ ਤੇ ਪੰਜਾਬ, ਯੂਪੀ ਦਾ ਇੱਕ ਹਿੱਸਾ, ਹਰਿਆਣਾ, ਇਹ ਤਾਂ ਇਹਨਾਂ ਗੱਲਾਂ ਨੂੰ ਲੈ ਕੇ ਅਵੇਅਰ ਆ। ਬਾਕੀ ਕਿਸਾਨ ਜਿਹੜਾ ਪੂਰੇ ਭਾਰਤ ਦਾ ਉਸ ਤਰ੍ਹਾਂ ਨਹੀਂ ਹੁੰਦਾ, ਪਰ ਕਾਂਗਰਸ ਪਾਰਟੀ ਦੇ ਜਿਹੜੇ ਆਪਦੇ ਕਿਸਾਨ ਸੈੱਲ ਆ, ਵਿੰਗ ਆ, ਉਹ ਇਹਦੇ ਤੇ ਪੂਰੇ ਦੇਸ਼ ਦੇ ਵਿੱਚ ਜਾਣਗੇ।
ਇੱਕ ਤਾਂ ਇੱਕ ਨਵਰੀਤ ਪ੍ਰੋਬਲਮ ਹੈਗੀ ਹੈ ਕਿ ਸਾਡਾ ਜਿਹੜਾ ਡਿਸਟੈਂਸ ਹੈ ਨਾ, ਹੁਣ ਵਿਚਾਰੇ ਦੇਖੋ ਕਾਂਗਰਸ ਦੇ, ਆਲ ਇੰਡੀਆ ਕਿਸਾਨ ਕਾਂਗਰਸ ਦੇ ਸਾਰੇ ਸੂਬਿਆਂ ਵਿੱਚ ਯੂਨਿਟ ਨੇ। ਹੁਣ ਦੱਸੋ ਤਾਮਿਲਨਾਡੂ ਵਾਲਿਆਂ ਨੇ ਸਾਡੇ ਅੰਦੋਲਨ ਚ ਆਉਣਾ, ਵੱਧ ਤੋਂ ਵੱਧ ਵਿਚਾਰੇ ਟ੍ਰੇਨ ਚੜ੍ਹ ਕੇ 150 200 ਬੰਦਾ ਆ ਜਾਊਗਾ। ਅਸਲ ਇਫੈਕਟਿਵ ਏਰੀਆ ਕਿਸਾਨਾਂ ਦੇ ਅੰਦੋਲਨ ਦਾ ਹੈ ਹੀ Punjab, Haryana, Rajasthan, Uttarakhand, Western UP and part of Madhya Pradesh and Delhi. ਜੇ ਇਹੀ ਕਿਸਾਨ ਇਕੱਠੇ ਹੁੰਦੇ ਜਦੋਂ ਲਾਉਂਦੇ ਨੇ, ਜਿੱਦਾਂ ਪਿਛਲੀ ਵਾਰ ਅੰਦੋਲਨ ਕੀਤਾ, ਉਹਨਾਂ ਨੇ ਗੋਡੇ ਲਵਾਤੇ ਸੀਗੇ ਮੋਦੀ ਸਰਕਾਰ ਦੇ। ਉਹ ਗੱਲ ਅਲੱਗ ਹੈ ਕਿ ਉਹ ਬੇਈਮਾਨ ਆ, ਕਹਿ ਕੇ ਵਾਅਦਾ ਕਰਕੇ ਲਿਖਤੀ ਮੁੱਕਰ ਜਾਂਦੇ ਨੇ, ਕਮੇਟੀਆਂ ਬਣਾ ਦਿੰਦੇ ਨੇ, ਕਰਦੇ ਕੱਖ ਵੀ ਨਹੀਂ ਗੇ। ਇਸ ਕਰਕੇ ਕਾਂਗਰਸ ਦਾ ਇੱਕ ਹੋਰ ਬਹੁਤ ਵੱਡਾ ਅੱਗੇ ਪ੍ਰੋਮਿਸ ਹੈ ਜਿਹੜਾ ਸਾਡੇ ਲੀਡਰਸ ਨੇ, ਖੜਗੇ ਜੀ ਔਰ ਰਾਹੁਲ ਨੇ ਕਹਿਤਾ ਹੈ, once India alliance is voted to power, ਅਸੀਂ ਐਮਐਸਪੀ ਨੂੰ ਇੱਕ ਪ੍ਰੋਪਰ ਲਾਅ ਬਣਾ ਕੇ ਫਸਲਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਬਣਾਵਾਂਗੇ। It will be a criminal offence ਕਿ ਉਸ ਫਸਲ ਉਸ ਭਾਅ ਤੋਂ ਘੱਟ ਕੋਈ ਖਰੀਦੇਗਾ ਤੇ ਉਹਦੇ ਤੇ ਪਰਚੇ ਦਰਜ ਹੋਣਗੇ। ਇਹ ਔਰ ਇਸ ਨਾਲ ਕੋਈ ਜਾਂਦਾ ਨਹੀਂ ਦੇਸ਼ ਦਾ। ਤੁਸੀਂ ਦੇਖੋ ਨਾ, ਸਰਕਾਰ ਨੇ ਜਿੰਨਾ ਅਨਾਜ ਖਰੀਦਣਾ ਉਹ ਖਰੀਦੇ। ਜੇ ਅੱਜ ਐਮਐਸਪੀ ਬਣ ਜਾਂਦੀ, ਕਣਕ ਝੋਨਾ ਜਿੰਨਾ ਲੈਣਾ ਲੈ ਲਓ, ਪ੍ਰਾਈਵੇਟ ਪਲੇਅਰ ਕੋਈ ਜਿਹੜਾ ਉਸ ਭਾਅ ਤੋਂ ਥੱਲੇ ਨਾ ਖਰੀਦੇ। ਗੱਲ ਤਾਂ ਸਿਰਫ ਇੰਨੀ ਆ, ਉਹ ਪ੍ਰਾਈਵੇਟ ਪਲੇਅਰਸ ਨੇ ਖਰੀਦਣਾ, ਪੈਸਾ ਉਹਨਾਂ ਦਾ ਲੱਗਣਾ। ਜਿਹੜੀ ਬੀਜੇਪੀ ਕਹਿ ਰਹੀ ਹੈ ਨਾ ਕਿ ਬਹੁਤ ਵੱਡਾ ਖਰਚ ਆਉਣਾ ਐਮਐਸਪੀ ਦਾ, ਉਹ ਝੂਠਾ ਪ੍ਰਚਾਰ ਹੈ। ਅਸਲ ਤੋਂ ਸਿਰਫ ਕਿਸਾਨਾਂ ਦੀ ਕੋਈ ਮੰਗ ਮੰਨਣਾ ਹੀ ਨਹੀਂ ਚਾਹੁੰਦੇ। ਉਹ ਆਪਣਾ ਸਗੋਂ ਮੇਰੇ ਹਿਸਾਬ ਨਾਲ ਵੋਟ ਬੈਂਕ ਪੋਲਿਟਿਕਸ ਨੂੰ ਖੇਡ ਰਹੇ ਕਿ ਇਹਨਾਂ ਨੂੰ ਕੁੱਟੋ ਤੇ ਬਾਕੀ ਦੇਸ਼ ਨੂੰ ਖੁਸ਼ ਕਰੋ ਇਸ ਰਾਜਨੀਤੀ 'ਚ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ। ਆਓ ਅੱਗੇ ਗੱਲ।